ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਇਲਾਹੀ ਬਾਣੀ, ਧੁਰ ਕੀ ਬਾਣੀ ਖਾਲਸਾ ਜੀ ਜ਼ਿੰਦਗੀ ਵਿੱਚ ਚਾਨਣ ਮੁਨਾਰਾ ਹੈ। ਜੇ ਮਹਾਰਾਜ ਜੀ ਦੀ ਬਾਣੀ ਦੀ ਸੰਗਤ ਕਰੀਏ, ਜੇ ਮਹਾਰਾਜ ਜੀ ਦੀ ਬਾਣੀ ਦਾ ਖਾਲਸਾ ਜੀ ਪੱਲਾ ਫੜ ਲਈਏ ਨਾ, ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਇਲਾਹੀ ਬਾਣੀ ਕਦੇ ਅੰਧਕਾਰ ਵੱਲ ਨਹੀਂ ਜਾਣ ਦਿੰਦੀ। ਖਾਲਸਾ ਜੀ, ਸਾਡਾ ਵਿਵਹਾਰ ਹੋ ਗਿਆ ਹੈ, ਸਾਡੀ ਮੱਤ ਕਲਯੁਗ ਦੇ ਅਨੁਸਾਰ ਹੋ ਗਈ ਹੈ। ਇਸੇ ਕਰਕੇ ਸਾਨੂੰ ਜਿਹੜੀ ਚੀਜ਼ ਹੈ ਉਹਦੇ ਵਿੱਚ ਲੌਜਿਕ ਚਾਹੀਦਾ। ਜਿਵੇਂ ਮੰਨ ਲਓ ਕਈ ਕਹਿੰਦੇ ਨੇ, ਥੋੜ੍ਹੇ ਦਿਨ ਪਹਿਲਾਂ ਕਿਸੇ ਨਾਲ ਗੱਲ ਹੋਈ, ਉਹ ਕਹਿੰਦਾ ਤੁਸੀਂ ਕਹਿੰਦੇ ਹੋ ਬਾਣੀ ਪੜ੍ਹੋ, ਬਾਣੀ ਪੜ੍ਹੋ, ਤੇ ਕਹਿੰਦਾ ਮੈਂ ਇੰਨਾ ਪੜ੍ਹਿਆ ਲਿਖਿਆ, ਮੈਂ ਤਾਂ ਇੰਨੇ ਅੱਖਰ ਪੜ੍ਹੇ, ਜੇ ਸ਼ਬਦ ਗੁਰੂ ਹੈ ਤੇ ਫਿਰ ਉਹ ਕੀ ਹੈ? ਖਾਲਸਾ ਜੀ, ਜਿਸ ਸ਼ਬਦ ਵਿੱਚ ਵਾਹਿਗੁਰੂ ਜੀ ਦੀ ਵਡਿਆਈ ਹੈ, ਉਸਤਤੀ ਹੈ, ਉਹ ਸ਼ਬਦ ਵਿੱਚ ਵਧੇਰੇ ਤਾਕਤ ਹੈ। ਜਿਹੜੇ ਮਹਾਰਾਜ ਜੀਆਂ ਦੇ ਬੋਲ ਮਹਾਰਾਜ ਜੀ ਦੀ ਸੋਭਾ ਵਿੱਚ ਲਿਖੇ ਹੋਣ, ਸੋਭਾ ਵਿੱਚ ਹੋਣ ਖਾਲਸਾ ਜੀ, ਉਹ ਮਹਾਰਾਜ ਜੀਆਂ ਦਾ ਆਪਣਾ ਰੂਪ ਹੈ। ਜਿਵੇਂ ਕਿਸੇ ਮਨੁੱਖ ਨੂੰ ਰੋਂਦੇ ਨੂੰ ਚੰਗੇ ਚੰਗੇ ਬੋਲ, ਸੋਹਣੇ ਸੋਹਣੇ ਬੋਲ ਬੋਲ ਕੇ ਬੁਲਾ ਲਈਏ ਤੇ ਉਹ ਹੱਸ ਪੈਂਦਾ। ਕਰੋਧੀ ਬੰਦੇ ਨੂੰ ਸੋਹਣੇ ਸੋਹਣੇ ਬੋਲਾਂ ਵਿੱਚ ਧਰਵਾਸ ਦਈਏ, ਦਿਲਾਸਾ ਦਈਏ ਤੇ ਉਹ ਵੀ ਸ਼ਾਂਤ ਹੋ ਜਾਂਦਾ। ਸੋ ਇਸੇ ਪ੍ਰਕਾਰ ਖਾਲਸਾ ਜੀ, ਹੱਸਦੇ ਨੂੰ ਜੇ ਮਾੜੇ ਬੋਲ ਬੋਲ ਦਈਏ ਤੇ ਉਹ ਰੋ ਪੈਂਦਾ। ਸ਼ਬਦ ਅਸਰ ਕਰਦਾ ਹੈ। ਸ਼ਬਦ ਦਾ ਖਾਲਸਾ ਜੀ ਸਦਾ ਹੀ ਸਦਾ ਹੀ ਅਸਰ ਹੈ। ਐਸੀ ਪਰਮੇਸ਼ਰ ਅਕਾਲ ਪੁਰਖ ਦੀ ਲੀਲਾ ਹੈ, ਸ਼ਬਦ ਦਾ ਰੂਪ ਧਾਰ ਕੇ ਮਹਾਰਾਜ ਸਾਰੀ ਸ੍ਰਿਸ਼ਟੀ ਵਿੱਚ ਖਾਲਸਾ ਜੀ ਕਿਰਿਆ ਕਰ ਰਹੇ। ਮਹਾਰਾਜ ਜੀਆਂ ਦੀ ਐਸੀ ਪਾਵਨ ਪਵਿੱਤਰ ਬਾਣੀ, ਜਿਹੜਾ ਮਨੁੱਖ ਅਭਿਆਸੀ ਹੈ, ਜਿਹੜਾ ਮਨੁੱਖ ਬਾਣੀ ਪੜ੍ਹ ਰਿਹਾ, ਜਿਹਨੂੰ ਬਾਣੀ ਤੇ ਸ਼ਰਧਾ ਭਾਵਨਾ ਪ੍ਰੇਮ ਹੈ, ਭਰੋਸਾ ਹੈ, ਉਹਦੇ ਵਾਸਤੇ ਤੇ ਇਹ ਗੱਲਾਂ ਖਾਲਸਾ ਜੀ ਸਾਰੀਆਂ ਹੀ ਸੱਚੀਆਂ। ਤੇ ਜਿਹੜਾ ਤਰਕ ਬਤਰਕ ਵਿੱਚ ਪਿਆ ਹੋਇਆ, ਉਹਦੇ ਵਾਸਤੇ ਤੇ ਖਾਲਸਾ ਜੀ ਸਾਰਾ ਕੁਛ ਹੀ ਤਰਕ ਬਤਰਕ ਵਿੱਚ ਹੈ। ਫਿਰ ਉਹ ਤੇ ਵੱਡੀ ਗੱਲ ਹੈ ਖਾਲਸਾ ਜੀ, ਜਿਹੜਾ ਤਰਕ ਕਰਨ ਤੇ ਆ ਜਾਵੇ, ਜਿਹੜਾ ਕਹਿੰਦਾ ਕਲਗੀਧਰ ਮਹਾਰਾਜ ਜੀਆਂ ਨੇ ਨਾ ਸਿੰਘਾਂ ਦੇ ਸਿਰ ਨਹੀਂ ਵੱਢੇ, ਕੋਈ ਕਹਿੰਦਾ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸੀਸ ਨਹੀਂ ਲੱਥਾ, ਬਿਨਾਂ ਸੀਸ ਤੋਂ ਕਿੱਦਾਂ ਕੋਈ ਮਨੁੱਖ ਲੜ ਸਕਦਾ ਹੈ। ਜਿਹੜਾ ਕਹਿੰਦਾ ਬਾਣੀ ਮਹਾਰਾਜ ਜੀਆਂ ਨੇ ਨਹੀਂ ਰਚੀ, ਜਿਹੜਾ ਕਹਿੰਦਾ ਦਸਮ ਪਾਤਸ਼ਾਹ ਮਹਾਰਾਜ ਦੀ ਬਾਣੀ ਸਾਡੀ ਬਾਣੀ ਨਹੀਂ ਹੈ, ਗੁਰੂ ਸਾਹਿਬ ਦੀ ਬਾਣੀ ਨਹੀਂ ਹੈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਕਲਗੀਧਰ ਮਹਾਰਾਜ ਜੀ ਦੀ ਬਾਣੀ ਨਹੀਂ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ, ਕੋਈ ਕੁਛ ਤਰ੍ਹਾਂ ਦਾ ਵਿਵਹਾਰ, ਕੋਈ ਕੁਛ ਤਰ੍ਹਾਂ ਦਾ, ਕੋਈ ਕਹਿੰਦਾ ਸ਼੍ਰੀ ਸਾਹਿਬ ਨਾ ਪਾਓ, ਸ਼ਸਤਰ ਨਾ ਰੱਖੋ, ਇਹ ਪੁਰਾਣਾ ਜ਼ਮਾਨਾ ਆ, ਹੁਣ ਤੇ ਕਲਮ ਦੀ ਮਾਰ ਹੈ, ਪੜ੍ਹੋ ਲਿਖੋ, ਪੜ੍ਹਾਈ ਕਰੋ। ਖਾਲਸਾ ਜੀ, ਪੜ੍ਹਿਆਂ ਲਿਖਿਆਂ ਦੇ ਵਿੱਚ ਉਸ ਵੇਲੇ ਦੁਨੀਆ ਅੱਜ ਨਾਲੋਂ ਕਿਤੇ ਵੱਧ ਕੇ ਜਿਹੜੀ ਸੀ। ਜੇ ਪੜ੍ਹੇ ਲਿਖਿਆਂ ਦੀ ਤੁਸੀਂ ਗੱਲ ਕਰੋ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਿਤਾ ਜੀ ਸਨ ਜਿਹੜੇ ਬਾਬਾ ਜੀ ਬਾਬਾ ਮਹਿਤਾ ਕਲਿਆਣ ਜੀ। ਖਾਲਸਾ ਜੀ ਪਟਵਾਰੀ ਦੀ ਨੌਕਰੀ ਉਹਨਾਂ ਨੂੰ ਕਿਤੇ ਐਵੇਂ ਨਹੀਂ ਸੀ ਮਿਲ ਗਈ ਕਿ ਘਰੋਂ ਚੁੱਕ ਕੇ ਲੈ ਗਏ ਤੇ ਉਹਨਾਂ ਨੂੰ ਕਿਹਾ ਵੀ ਹਿਸਾਬ ਕਿਤਾਬ ਕਰਨ ਲੱਗ ਪਓ। ਐਵੇਂ ਨਹੀਂ ਨੌਕਰੀਆਂ ਮਿਲਦੀਆਂ, ਪੜ੍ਹਿਆਂ ਲਿਖਿਆਂ ਲੋਕਾਂ ਦੀਆਂ ਉਹ ਖੇਡਾਂ ਸਨ। ਭਾਈਆ ਜਿਹੜਾ ਸੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਦੇ ਜੀਜਾ ਜੀ ਸਨ ਭਾਈਆ ਜੈ ਰਾਮ ਜੀ। ਖਾਲਸਾ ਜੀ ਪੜ੍ਹਿਆ ਲਿਖਿਆ ਸੀ, ਤਾਂਹੀਓ ਉੱਥੇ ਵਿਵਹਾਰ ਕਰਦਾ ਸੀ। ਸੋ ਇਹ ਵੱਡੇ ਵੱਡੇ ਖਾਲਸਾ ਜੀ ਅਹਿਲਕਾਰ ਜਿਹੜੇ ਆਪਣੇ ਵੀ ਕਈ ਗੁਰਸਿੱਖ ਖਾਲਸਾ ਜੀ ਸਰਕਾਰੇ ਦਰਬਾਰੇ ਉਹਨਾਂ ਦੀ ਪਹੁੰਚ ਸੀ, ਪੜ੍ਹਿਆ ਲਿਖਿਆਂ ਵਿੱਚ ਪੂਰਾ ਨਾਂ ਸੀ। ਅੱਜ ਕੱਲ੍ਹ ਦੇ ਲੋਕੀ ਕਹਿੰਦੇ ਮੈਂ ਪੜ੍ਹ ਲਿਆ, ਮੈਂ ਤੇ ਬਹੁਤ ਵੱਡਾ ਹੋ ਗਿਆ, ਗੁਰੂ ਸਾਹਿਬ ਤੋਂ ਵੀ ਵੱਡਾ ਹੋ ਗਿਆ। ਨਹੀਂ ਭਾਈ, ਜੇ ਤੁਸੀਂ ਤਰਕ ਕਰਦੇ ਹੋ ਨਾ ਤਰਕ ਕਰਨ ਵਾਲੇ, ਫਿਰ ਸਭ ਤੋਂ ਵੱਡਾ ਤਰਕ ਤੇ ਤੁਹਾਡੇ ਉੱਤੇ ਧੱਬਾ ਲੱਗ ਜਾਂਦਾ ਕਿ ਤੁਹਾਡਾ ਪਿਓ ਕੌਣ ਹੈ। ਤੇ ਉਹ ਬੰਦਾ ਕਹੇਗਾ ਕਿ ਮੇਰਾ ਪਿਓ ਫਲਾਣਾ ਸਿੰਘ ਹੈ, ਤੇ ਖਾਲਸਾ ਜੀ ਉੱਥੇ ਤਰਕ ਬਣ ਜਾਂਦਾ, ਤੈਨੂੰ ਕਿਵੇਂ ਪਤਾ? ਇਹ ਤਾਂ ਤੈਨੂੰ ਤੇਰੀ ਮਾਂ ਨੇ ਦੱਸਿਆ ਨਾ, ਇਹ ਤਾਂ ਤੈਨੂੰ ਰਿਸ਼ਤੇਦਾਰਾਂ ਨੇ ਦੱਸਿਆ, ਇਹ ਤਾਂ ਤੇਰੇ ਪਰਿਵਾਰ ਨੇ ਤੈਨੂੰ ਦੱਸਿਆ ਕਿ ਇਹ ਤੇਰਾ ਪਿਓ ਹੈ, ਪਰ ਤੈਨੂੰ ਤਾਂ ਨਹੀਂ ਕਿਸੇ ਪ੍ਰਕਾਰ ਪਤਾ। ਸੋ ਇਸੇ ਪ੍ਰਕਾਰ ਇਹ ਖਾਲਸਾ ਜੀ ਜੇ ਤਰਕ ਬਤਰਕ ਵਿੱਚ ਪਾਓਗੇ ਤੇ ਬੰਦੇ ਦੀ ਹੋਂਦ ਹੀ ਤਰਕ ਬਤਰਕ 'ਚ ਪੈ ਜਾਂਦੀ ਹੈ। ਸੋ ਇਸ ਕਰਕੇ ਇਹ ਜਿਹੜਾ ਵਿਸ਼ਾ ਹੈ ਧਰਮ ਦਾ, ਇਹ ਖਾਲਸਾ ਜੀ ਸ਼ਰਧਾ ਵਾਲਿਆਂ ਦਾ ਹੈ, ਭਾਵਨਾ ਵਾਲਿਆਂ ਦਾ ਧਰਮ ਹੈ। ਇਹ ਰਸਤਾ ਜਿਹੜਾ ਹੈ ਇਹਦੇ ਉੱਤੇ ਖਾਲਸਾ ਜੀ ਤਰਕੀ ਬਤਰਕੀ ਨਹੀਂ ਚੱਲ ਸਕਦਾ। ਤਰਕ ਕਰਨ ਵਾਲਾ ਇਹ ਰਸਤੇ ਤੇ ਖੁੰਝ ਜਾਵੇਗਾ, ਕਿਉਂਕਿ ਇਹ ਰਸਤਾ ਖਾਲਸਾ ਜੀ ਖੰਡਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਮਹਾਰਾਜ ਕਹਿੰਦੇ ਖੰਡੇ ਨਾਲੋਂ ਤਿੱਖਾ ਤੇ ਵਾਲ ਨਾਲੋਂ ਬਰੀਕ ਹੈ, ਇਹ ਰਸਤੇ ਤੇ ਐਵੇਂ ਚੱਲਿਆ ਜਾਣਾ। ਤੇ ਤਰਕ ਬਤਰਕ ਵਾਲਾ ਖਾਲਸਾ ਜੀ ਕਦੇ ਨਹੀਂ ਚੱਲ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਪਾਤਸ਼ਾਹ ਤੇ ਜਿਹੜਾ ਖਾਲਸਾ ਜੀ ਕੋਈ ਸ਼ਰਧਾ ਭਾਵਨਾ ਰੱਖਦਾ ਹੈ, ਉਹਨੂੰ ਮਹਾਰਾਜ ਫਿਰ ਉਹਦਾ ਪੱਖ ਪੂਰਦੇ, ਜਿਵੇਂ ਸਤਿਗੁਰੂ ਜੀਆਂ ਦੇ ਬਚਨ ਹੈ, ਜਾ ਕੋ ਰਾਖੈ ਰਾਖਣ ਹਾਰ ਤਿਸ ਕਾ ਅੰਗ ਕਰੇ ਨਿਰੰਕਾਰ। ਜਿਹਨੂੰ ਫਿਰ ਪਰਮੇਸ਼ਰ ਰੱਖਣ ਤੇ ਆ ਜਾਂਦਾ ਹੈ ਖਾਲਸਾ ਜੀ, ਉਹਦਾ ਪੱਖ ਪੂਰਨ ਲੱਗ ਪੈਂਦਾ ਹੈ ਪਰਮੇਸ਼ਰ, ਜਿਹੜਾ ਵਾਹਿਗੁਰੂ ਜੀ ਤੇ ਭਰੋਸਾ ਰੱਖਦਾ, ਸਿਦਕ ਭਰੋਸਾ ਰੱਖਦਾ। ਅੱਜ ਕੱਲ੍ਹ ਖਾਲਸਾ ਜੀ ਮਹਾਰਾਜ ਨੇ ਪਹਿਲਾਂ ਹੀ ਬਾਣੀ ਵਿੱਚ ਕਹਿ ਦਿੱਤਾ ਸੀ ਵੀ ਲੋਕਾਂ ਨੇ ਜਿਹੜਾ ਪਰਮੇਸ਼ਰ ਹੈ, ਰਾਮ ਹੈ, ਉਹਨੂੰ ਖਿਡੌਣਾ ਜਾਣਿਆ ਹੋਇਆ, ਉਹਨਾਂ ਵਾਸਤੇ ਖਿਡੌਣਾ ਹੀ ਹੈ। ਹੁਣ ਅੱਜ ਕੱਲ੍ਹ ਵੇਖੋ ਤੁਸੀਂ, ਆਪਾਂ ਜਿਹੜਾ ਸਿੱਖ ਧਰਮ ਹੈ ਮਹਾਰਾਜ ਜੀਆਂ ਦਾ ਸਾਜਿਆ ਹੋਇਆ, ਇਹ ਖਾਲਸਾ ਜੀ ਕਿਸੇ ਦਾ ਵਿਰੋਧੀ ਨਹੀਂ, ਇਹ ਵਿਰੋਧੀ ਪਖੰਡ ਦਾ। ਜਿਹੜਾ ਪਖੰਡ ਕਰੇਗਾ ਉਹਦਾ ਇਹ ਵਿਰੋਧੀ ਹੈ। ਹੁਣ ਵੱਡੇ ਵੱਡੇ ਪਖੰਡੀ ਖਾਲਸਾ ਜੀ ਵੇਖੋ ਤੁਸੀਂ, ਮੈਂ ਕਹਿਣਾ ਨਹੀਂ ਚਾਹੁੰਦਾ ਪਰ ਕੀ ਕਰੀਏ, ਰੋਜ਼ ਨਿਤਾ ਪ੍ਰਤ ਦੇਖਦੇ ਹਾਂ, ਆਸੇ-ਪਾਸੇ ਵਿਚਰਦੇ ਵੇਖਦੇ ਹਾਂ ਤੇ ਫਿਰ ਗੱਲ ਕਰਨੀ ਪੈਂਦੀ ਹੈ। ਸਾਡੇ ਕਈ ਚੰਗੇ ਚੰਗੇ ਭਲੇ ਗੁਰਸਿੱਖ ਖਾਲਸਾ ਜੀ ਉਹ ਈਸਾਈਆਂ ਦੇ ਵੱਲ ਤੁਰੇ ਜਾ ਰਹੇ। ਚੰਗੇ ਚੰਗੇ ਪਰਿਵਾਰ ਸਾਡੇ ਖਾਲਸਾ ਜੀ ਸਿੱਖੀ ਨਾਲ ਜੁੜੇ ਹੋਏ ਪੁਰਾਣੇ ਪਰਿਵਾਰ, ਦਾਦੇ ਪੜਦਾਦੇ, ਉਹਨਾਂ ਦੀਆਂ ਕੁੜੀਆਂ ਗੋਰਿਆਂ ਕਾਲਿਆਂ ਨਾਲ ਵਿਆਹ ਕਰਾ ਰਹੀਆਂ। ਇਹ ਕਿੱਧਰ ਨੂੰ ਜਾ ਰਿਹਾ ਹੈ ਆਪਣਾ ਸੰਸਾਰ? ਤੇ ਸਾਡੇ ਲੋਕ ਪਤਾ ਕੀ ਕਹਿੰਦੇ ਇੱਥੇ ਆ ਕੇ, ਬਜ਼ੁਰਗ ਖਾਲਸਾ ਜੀ ਸਾਰੀ ਉਮਰ ਇੱਥੇ ਕਮਾਈ ਕਰਦੇ ਮਰ ਗਏ, ਪਾਠ ਕਰਦੇ ਰਹੇ ਤੇ ਖਾਲਸਾ ਜੀ ਬਾਹਰ ਮਹਾਰਾਜ ਜੀਆਂ ਨੇ ਲੈ ਗਏ, ਸੱਚੇ ਪਾਤਸ਼ਾਹ ਦੀ ਕਿਰਪਾ ਵਰਤ ਗਈ, ਬਾਹਰਲੀਆਂ ਕੰਟਰੀਆਂ ਚਲੇ ਗਏ। ਹੁਣ ਇੱਥੇ ਆ ਕੇ ਕਹਿੰਦੇ ਆਪਣੀਆਂ ਬੱਚੀਆਂ ਨੂੰ ਖੁੱਲ੍ਹ ਦੇ ਦਿਓ, ਆਜ਼ਾਦੀ ਦੇ ਦਿਓ। ਉਹ ਭਲਿਓ, ਮਹਾਰਾਜ ਜੀਆਂ ਦੇ ਬੋਲ ਤੇ ਪੜ੍ਹੋ। ਸਤਿਗੁਰੂ ਮਹਾਰਾਜ ਜੀਆਂ ਨੇ ਕਿੰਨਾ ਕਿੰਨਾ ਚੀਜ਼ਾਂ ਨੂੰ ਪਰਦੇ ਵਿੱਚ ਰੱਖਣ ਵਾਸਤੇ ਕਿਹਾ। ਮਹਾਰਾਜ ਸੱਚੇ ਪਾਤਸ਼ਾਹ ਕੋਈ ਨਿਆਣੇ ਨਹੀਂ ਸਨ। ਜੇ ਮਹਾਰਾਜ ਤ੍ਰਿਕਾਲਦਰਸ਼ੀ ਬਚਨ ਛੱਡ ਸਕਦੇ ਆ, ਆਉਣ ਵਾਲਾ ਭਵਿੱਖ ਲਿਖ ਸਕਦੇ ਆ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕੀ ਗੱਲ ਇਹ ਨਹੀਂ ਸੀ ਲਿਖ ਸਕਦੇ ਵੀ ਅਗਲਾ ਸਮਾਂ ਕਿਵੇਂ ਦਾ ਆਵੇਗਾ? ਮਹਾਰਾਜ ਜੀਆਂ ਦੇ ਬੋਲ ਨੇ ਖਾਲਸਾ ਜੀ, ਏਡਾ ਭਿਆਨਕ ਸਮਾਂ ਆਵੇਗਾ ਕਿ ਬੀਬੀਆਂ ਨੂੰ ਪੂਰੀ ਆਜ਼ਾਦੀ ਦਿੱਤੀ ਜਾਵੇਗੀ। ਫਿਰ ਉਹ ਆਜ਼ਾਦੀਆਂ ਦਾ ਖਾਲਸਾ ਜੀ, ਉਸ ਆਜ਼ਾਦੀ ਦਾ ਬੀਬੀ ਜਿਹੜਾ ਗਲਤ ਫਾਇਦਾ ਚੱਕੇਗੀ। ਫਿਰ ਇਹੋ ਜਿਹਾ ਸਮਾਂ ਆਵੇਗਾ ਕਿ ਕੁਝ ਕੁਝ ਸਾਲਾਂ ਦੀਆਂ ਬੀਬੀਆਂ ਮਾਵਾਂ ਬਣਨਗੀਆਂ, ਕੁਝ ਕੁਝ ਸਾਲ ਦੀਆਂ ਬੱਚੀਆਂ ਮਾਵਾਂ ਬਣਨਗੀਆਂ, ਨਾਨੀਆਂ ਬਣਨਗੀਆਂ। ਉਸ ਵੇਲੇ ਕਲਯੁਗ ਦਾ ਅਸਲ ਪ੍ਰਭਾਵ ਹੋਵੇਗਾ। ਇਹ ਖਾਲਸਾ ਜੀ ਆਪਣੇ ਹਾਥੀ ਵਾਂਗ ਡੋਰ ਹੈ। ਪਹਿਲਿਆਂ ਸਮਿਆਂ ਵਿੱਚ ਜੇ ਬੀਬੀਆਂ ਘਰ ਦਾ ਕੰਮ ਕਰਦੀਆਂ ਸੀ, ਘਰ ਵਿੱਚ ਰਹਿੰਦੀਆਂ ਸੀ, ਤੇ ਇਹਦਾ ਮਤਲਬ ਇਹ ਨਹੀਂ ਸੀ ਉਹਨਾਂ ਦੀ ਕੋਈ ਇੱਜ਼ਤ ਨਹੀਂ ਸੀ ਕਰਦਾ, ਉਹਨਾਂ ਦੀ ਇੱਜ਼ਤ ਵੀ ਪੂਰੀ ਸੀ। ਖਾਲਸਾ ਜੀ, ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਾਤਾ ਇੰਨਾ ਅਦਬ ਸਤਿਕਾਰ ਕਰਦੇ ਸੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਿਤਾ ਜੀ। ਮਾਤਾ ਗੁਜਰ ਕੌਰ ਜੀ ਇੱਕ ਮਾਤਾ ਨੇ, ਇੱਕ ਬੀਬੀ ਹੈ, ਔਰਤ ਹੈ, ਤੇ ਮਹਾਰਾਜ ਕਲਗੀਧਰ ਸਵਾਮੀ ਜੀ ਇੰਨਾ ਇੱਜ਼ਤ ਮਾਣ ਕਰਦੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੰਨਾ ਇੱਜ਼ਤ ਮਾਣ ਕਰਦੇ। ਬੀਬੀਆਂ ਦੀ ਕਿਤੇ ਵੀ ਖਾਲਸਾ ਜੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਕਿ ਨੱਪ ਕੇ ਦੱਬ ਕੇ ਰੱਖੀਆਂ ਨੇ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਭੈਣ ਖਾਲਸਾ ਜੀ, ਮਹਾਰਾਜ ਡੰਡੌਤ ਨਮਸਕਾਰ ਕਰਿਆ ਕਰਦੇ ਸੀ ਆਪਣੀ ਭੈਣ ਨੂੰ, ਮਾਤਾ ਨੂੰ ਡੰਡੌਤ ਬੰਦਨਾ ਕਰਦੇ ਸੀ। ਸੋ ਅੱਗੇ ਮਾਤਾ ਖੀਵੀ ਜੀ, ਜਿਨ੍ਹਾਂ ਦਾ ਬਾਣੀ ਵਿੱਚ ਨਾਮ ਵੀ ਆਉਂਦਾ ਹੈ, ਤੇ ਉਹਨਾਂ ਨੇ ਵੇਖੋ ਖਾਲਸਾ ਜੀ ਲੰਗਰ ਦੀ ਵੱਡੀ ਸੇਵਾ ਕਮਾਈ, ਓਨਾ ਹੀ ਨਾਂ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਭਾਨੀ, ਕਿੱਡਾ ਨਾਂ ਹੈ ਖਾਲਸਾ ਜੀ। ਅੱਗੇ ਮਾਤਾ ਗੰਗਾ ਜੀ, ਜਿਹਦੇ ਘਰੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਪ੍ਰਗਟ ਹੋਏ। ਸੋ ਇਹਨਾਂ ਨਾਵਾਂ ਨੂੰ ਕਿਵੇਂ ਵਿਸਾਰ ਦੋਗੇ? ਅੱਜ ਦੀਆਂ ਬੀਬੀਆਂ ਕਹਿੰਦੀਆਂ ਸਾਨੂੰ ਖੁੱਲ੍ਹ ਚਾਹੀਦੀ। ਤੁਹਾਨੂੰ ਖੁੱਲ੍ਹ ਨਹੀਂ ਚਾਹੀਦੀ, ਤੁਹਾਨੂੰ ਪਖੰਡ ਕਰਨ ਵਾਸਤੇ ਸਮਾਂ ਚਾਹੀਦਾ, ਆਪਣੇ ਘਰਦਿਆਂ ਤੋਂ ਓਹਲੇ ਸਾਰੇ ਕਾਰਜ ਕਰਨ ਵਾਸਤੇ ਸਮਾਂ ਚਾਹੀਦਾ। ਚਾਹੇ ਇਹ ਗੱਲ ਕਿਸੇ ਨੂੰ ਚੰਗੀ ਲੱਗੇ, ਚਾਹੇ ਬੁਰੀ ਲੱਗੇ, ਇਹ ਸੱਚਾਈ ਹੈ। ਖਾਲਸਾ ਜੀ, ਆਜ਼ਾਦੀ ਦਾ ਮਤਲਬ ਨਹੀਂ ਹੈ ਕਿ ਲੋਕਾਂ ਦੇ ਕੱਪੜੇ, ਆਪਣਾ ਪਹਿਰਾਵਾ ਛੱਡ ਕੇ ਤੇ ਲੋਕਾਂ ਦਾ ਪਹਿਰਾਵਾ ਫੜ ਲਓ। ਲੋਕੀ ਤੇ ਆਪਣਾ ਘਰ ਵੇਂਹਦੇ ਨੇ, ਲੋਕੀ ਆਪਣਾ ਆਪ ਵੇਂਹਦੇ ਨੇ, ਪਰ ਸਾਡੇ ਲੋਕਾਂ ਨੂੰ ਭੈੜ ਪੈ ਗਈ। ਸਾਡੇ ਲੋਕ ਪੱਛਮੀ ਖਾਲਸਾ ਜੀ ਪਹਿਰਾਵੇ ਨੂੰ ਅਪਣਾਉਣ ਲੱਗ ਪਏ, ਆਪਣਾ ਸਭ ਕੁਛ ਹੀ ਭੁਲਾਤਾ ਤੇ ਉਹਨਾਂ ਦੀਆਂ ਬੀਬੀਆਂ ਸਾਡੇ ਪਹਿਰਾਵੇ ਪਾ ਰਹੀਆਂ। ਸੋ ਇਹ ਸਮਝਣ ਦੀ ਲੋੜ ਹੈ, ਆਪੋ ਆਪਣੇ ਬੱਚਿਆਂ ਨੂੰ ਸਮਝਾਓ। ਆਜ਼ਾਦੀ ਦਾ ਮਤਲਬ ਇਹ ਨਹੀਂ ਹੈ ਕਿ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੋ। ਆਜ਼ਾਦੀ ਦਾ ਮਤਲਬ ਹੈ ਕਿ ਤੁਸੀਂ ਘਰ ਦੇ ਵਿੱਚ ਕੋਈ ਵਧੀਆ ਵਿਚਾਰ ਦੇ ਸਕੋ, ਕੋਈ ਘਰ ਚਲਾਉਣ ਵਾਸਤੇ ਵਧੀਆ ਵਧੀਆ ਕੋਈ ਪਲਾਨ ਬਣਾ ਸਕੋ, ਘਰਦਿਆਂ ਦੀ ਹੈਲਪ ਕਰਾਉਣ ਵਾਸਤੇ ਕੁਛ ਕਰ ਸਕੋ। ਇਹ ਆਜ਼ਾਦੀ ਹੈ। ਆਜ਼ਾਦੀ ਦਾ ਮਤਲਬ ਇਹ ਨਹੀਂ ਕਿ ਅੱਧੀਆਂ ਅੱਧੀਆਂ ਪੈਂਟਾਂ ਤੇ ਅੱਧੀਆਂ ਅੱਧੀਆਂ ਨਿੱਕਰਾਂ ਪਾ ਕੇ ਤੇ ਲੋਕਾਂ 'ਚ ਤੁਰੇ ਫਿਰੋ ਤੇ ਆਪਣੇ ਮਾਂ ਪਿਓ ਦੀ ਜਿਹੜੀ ਇੱਜ਼ਤ ਖਾਲਸਾ ਜੀ ਖਰਾਬ ਕਰੋ। ਸੋ ਇਹ ਸੰਗਤ ਹੈ।
ਮੈਂ ਪਹਿਲਾਂ ਸਟਾਰਟਿੰਗ ਵਿੱਚ ਕਿਹਾ ਕਿ ਜੇ ਚੰਗੇ ਦੀ ਸੰਗਤ ਕਰੋਗੇ ਚੰਗੇ ਬਣੋਗੇ, ਜੇ ਮਾੜੇ ਦੀ ਸੰਗਤ ਕਰੋਗੇ ਤੇ ਮਾੜੇ ਬਣੋਗੇ। ਸਾਡਿਆਂ ਬੱਚਿਆਂ ਦੇ ਅੰਦਰ ਪਤਾ ਨਹੀਂ ਇਹ ਕਿਹੋ ਜਿਹਾ ਭਾਵਨਾ ਪੈ ਗਈ ਕਿ ਅਸੀਂ ਇੱਥੇ ਬਾਹਰ ਰਹਿੰਦੇ ਹਾਂ, ਅਸੀਂ ਪੈਂਟ ਕਮੀਜ਼ ਪਾਵਾਂਗੇ ਤੇ ਫੇਰ ਹੀ ਸਾਡੀ ਸੋਭਾ ਹੈ, ਸਲਵਾਰ ਸੂਟ ਪਾਵਾਂਗੀਆਂ ਤਾਂ ਫਿਰ ਪਤਾ ਨਹੀਂ ਉਹਨਾਂ ਨੇ ਸਾਨੂੰ ਸਾਡੇ ਦੇ ਇਹ ਦੇਸ਼ ਚੋਂ ਕੱਢ ਦੇਣਾ। ਐਵੇਂ ਦਾ ਕੁਛ ਨਹੀਂ ਹੁੰਦਾ ਖਾਲਸਾ ਜੀ, ਆਪਣੀ ਮੱਤ ਹੁੰਦੀ ਹੈ। ਕਈ ਇਹੋ ਜਿਹੇ ਨੇ ਜਿਹੜੇ ਮਹਾਰਾਜ ਦੀ ਕਿਰਪਾ ਵਾਲੇ ਖਾਲਸਾ ਜੀ ਆਪਣੇ ਸਰੀਰ ਨੂੰ, ਆਪਣੇ ਸੰਸਕਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਦੇ, ਉਹਨਾਂ ਦੀ ਹੀ ਸੋਭਾ ਹੈ। ਕੱਲੀ ਸੰਸਾਰ ਦੀ ਸੋਭਾ ਨਾ ਵੇਖੋ, ਦਰਗਾਹੇ ਜਾਣਾ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜੇ ਤੁਹਾਨੂੰ ਵੱਡਿਆਂ ਕੀਤਾ ਹੈ, ਮਾਣ ਬਖਸ਼ਿਆ ਹੈ ਬੀਬੀਆਂ ਨੂੰ, ਤੇ ਫਿਰ ਖਾਲਸਾ ਜੀ ਮਹਾਰਾਜ ਜੀਆਂ ਦੇ ਬਚਨਾਂ ਤੇ ਪਹਿਰੇ ਵੀ ਦਿਓ। ਐਵੇਂ ਆਪਣਾ ਆਪ ਵਿਗਾੜੋ ਨਾ, ਕਿਉਂਕਿ ਇੱਜ਼ਤ ਵੱਡੀ ਚੀਜ਼ ਹੋਇਆ ਕਰਦੀ ਹੈ। ਬੀਬੀ ਦੇ ਕੋਲੇ ਅਸਲ ਗਹਿਣਾ ਇੱਜ਼ਤ ਹੈ, ਤੇ ਬੰਦੇ ਦੇ ਕੋਲੇ ਖਾਲਸਾ ਜੀ ਸੰਸਾਰ ਵਿੱਚ ਵਿਚਰਨ ਵਾਸਤੇ ਸਭ ਤੋਂ ਵੱਡਾ ਗਹਿਣਾ ਕਮਾਈ ਹੈ। ਜਿਹੜਾ ਬੰਦਾ ਕਮਾਈ ਕਰਦਾ ਦਸਾਂ ਨੌਹਾਂ ਦੀ, ਉਹਦੀ ਸੋਭਾ ਹੈ, ਤੇ ਜਿਹੜੀ ਬੀਬੀ ਆਪਣੀ ਇੱਜ਼ਤ ਬਣਾ ਕੇ ਰੱਖਦੀ ਹੈ ਖਾਲਸਾ ਜੀ, ਉਹਦੀ ਸੋਭਾ ਹੈ। ਇਹ ਦੋ ਹੀ ਗੁਣ ਬੰਦੇ ਕੋਲੇ ਤੇ ਬੀਬੀ ਕੋਲੇ ਹੈ। ਤੇ ਸਭ ਤੋਂ ਵੱਡਾ ਗੁਣ ਹੈ ਬਾਣੀ ਦਾ, ਨਾਮ ਦਾ। ਜਿਸ ਧੀ ਦੇ ਕੋਲੇ ਗੁਰਮਤਿ ਹੈ, ਜਿਸ ਧੀ ਦੇ ਕੋਲੇ ਮਹਾਰਾਜ ਦੀ ਬਾਣੀ ਹੈ, ਜਿਸ ਧੀ ਦੇ ਕੋਲੇ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦਾ ਪ੍ਰੇਮ ਹੈ, ਉਹਨਾਂ ਦੀ ਵੱਡੀ ਸੋਭਾ ਹੈ ਸੰਸਾਰ ਵਿੱਚ ਤੇ ਦਰਗਾਹ ਵਿੱਚ ਵੀ। ਸੋ ਇਸ ਕਰਕੇ ਇਹ ਮੇਰੀਆਂ ਬੇਨਤੀਆਂ ਹੀ ਨੇ ਕਿ ਭਾਈ ਆਪਣੇ ਆਪਣੇ ਪੰਜਾਬ ਨੂੰ ਨਾ ਭੁੱਲੋ, ਆਪਣੀ ਪੰਜਾਬੀ ਨੂੰ ਨਾ ਭੁੱਲੋ, ਆਪਣੇ ਗੁਰੂਆਂ ਨੂੰ ਨਾ ਭੁੱਲੋ, ਆਪਣੇ ਸੰਸਕਾਰਾਂ ਨੂੰ ਨਾ ਭੁੱਲੋ। ਆਪਣੇ ਗੁਰਮੁਖਾਂ ਨੂੰ ਛੱਡ ਕੇ ਬੀਬੀਆਂ ਜਿਹੜੀਆਂ ਕਾਲਿਆਂ ਨਾਲ ਗੋਰਿਆਂ ਨਾਲ ਵਿਆਹ ਕਰਾਈ ਜਾਂਦੀਆਂ, ਖਾਲਸਾ ਜੀ ਮੈਂ ਸੁਣ ਕੇ ਬੜਾ ਮੇਰੇ ਮਨ ਨੂੰ ਉਹ ਦੁੱਖ ਲੱਗਾ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਘਰੇ ਦਾਸ ਦੀ ਵੀ ਇੱਕ ਧੀ ਹੈ, ਤੇ ਮੇਰੀ ਇਹੋ ਹੀ ਅਰਦਾਸ ਹੈ ਮਹਾਰਾਜ ਸੱਚੇ ਪਾਤਸ਼ਾਹ ਕਦੇ ਇਹੋ ਜਿਹਾ ਦਿਨ ਨਾ ਵਿਖਾਈ ਕਿ ਸਾਡਿਆਂ ਘਰਾਂ ਦੇ ਵਿੱਚੋਂ, ਸਾਡੀਆਂ ਪੀੜ੍ਹੀਆਂ ਦੇ ਵਿੱਚੋਂ ਸਿੱਖੀ ਜਾਂਦੀ ਲੱਗੇ। ਕਿਉਂਕਿ ਖਾਲਸਾ ਜੀ ਜਿਨ੍ਹਾਂ ਘਰਾਂ ਚੋਂ ਸਿੱਖੀ ਚਲੇ ਜਾਂਦੀ ਹੈ ਨਾ, ਉਹਨਾਂ ਦੇ ਘਰਾਂ ਚੋਂ ਸਭ ਕੁਝ ਚਲਾ ਜਾਂਦਾ, ਪਿੱਛੇ ਕੱਖ ਨਹੀਂ ਜੇ ਬਚਦਾ। ਮਹਾਰਾਜ ਜੀਆਂ ਦੇ ਬੋਲ ਸਨ ਖਾਲਸਾ ਜੀ, ਅੱਜ ਸਾਡੇ ਭਾਈ ਬਾਹਰ ਜਾਣ ਨੂੰ ਤੱਕ ਕੇ ਦਾੜ੍ਹੇ ਕੇਸ ਕਟਾਈ ਜਾਂਦੇ। ਮਹਾਰਾਜ ਕਹਿੰਦੇ ਸਿੱਖ ਕਾ ਬੇਟਾ ਮੋਨਾ ਹੋਏ ਗਿਆ, ਸਤਿਗੁਰੂ ਕਹਿੰਦੇ ਤਿਸ ਕੀ ਜੜ ਸੂਕੀ, ਮੋਨੇ ਤੇ ਗੁਰਸਿੱਖ ਹੋਏ ਗਿਆ ਤਿਸ ਕੀ ਜੜ ਹਰੀ। ਇਵੇਂ ਕਰਕੇ ਖਾਲਸਾ ਜੀ ਮਹਾਰਾਜ ਦੇ ਬੋਲ ਆਉਂਦੇ ਰਹਿਤਨਾਮਿਆਂ 'ਚ ਕਿ ਜੇ ਕੋਈ ਸਿੱਖ ਦਾ ਪੁੱਤ ਹੋ ਕੇ ਦਾੜਾ ਕੇਸ ਕਟਾ ਦੇਵੇ, ਸਤਿਗੁਰ ਕਹਿੰਦੇ ਉਹਦੀ ਜਿਹੜੀ ਜੜ ਹੈ ਉਹ ਸੁੱਕ ਜੇਗੀ, ਖਤਮ ਹੋ ਜਾਏਗੀ। ਮਹਾਰਾਜ ਦੇ ਮੁਖਾਰਬਿੰਦ ਦੇ ਬੋਲ ਨੇ। ਤੇ ਕਹਿੰਦੇ ਜੇ ਕੋਈ ਖਾਲਸਾ ਜੀ ਮੋਨਾ ਹੋ ਗਿਆ ਤੇ ਫਿਰ ਮਹਾਰਾਜ ਦੀ ਕਿਰਪਾ ਨਾਲ ਉਹ ਗੁਰਸਿੱਖ ਬਣ ਜਾਵੇ, ਚੜ੍ਹਦੀ ਕਲਾ ਵਾਲਾ ਸਿੰਘ ਬਣ ਜੇ। ਸਤਿਗੁਰੂ ਕਹਿੰਦੇ ਤਿਸ ਕੀ ਹਰ ਜੜ ਜਿਹੜੀ ਹਰੀ, ਉਹਦਾ ਹਰਿਆ ਹੋ ਜਾਂਦਾ ਸਾਰਾ ਕੁਛ।
ਸੋ ਮੇਰੀਆਂ ਭਾਈ ਇਹ ਬੇਨਤੀਆਂ ਹੀ ਨੇ, ਜਿਹੜੇ ਬਾਹਰ ਬੈਠੇ ਸੁਣਦੇ ਨੇ, ਆਪਣੀ ਇੱਜ਼ਤ ਨੂੰ ਬਰਕਰਾਰ ਰੱਖੋ। ਜਿਸ ਬੀਬੀ ਦਾ, ਜਿਸ ਬੰਦੇ ਦਾ ਕਰੈਕਟਰ ਉੱਚਾ ਹੈ, ਕਿਰਦਾਰ ਉੱਚਾ ਹੈ, ਖਾਲਸਾ ਜੀ ਅਣਖ ਜੀਂਦੀ ਹੈ ਅੰਦਰ ਤੇ ਇੱਜ਼ਤ ਨੂੰ ਬਚਾ ਕੇ ਰੱਖਿਆ ਹੈ, ਉਹ ਕਲਗੀਧਰ ਮਹਾਰਾਜ ਜੀ ਤੇ ਮਾਤਾ ਸਾਹਿਬ ਦੇਵਾਂ ਕੌਰ ਦੀ ਅਸਲੀ ਧੀ ਤੇ ਅਸਲੀ ਪੁੱਤ ਹੈ। ਕਿਉਂਕਿ ਸੰਗਤ ਵੱਡੀ ਚੀਜ਼ ਹੈ, ਚੰਗਿਆਂ ਦੀ ਸੰਗਤ ਕਰੋ, ਗੁਰਮੁਖਾਂ ਵਿੱਚ ਬੈਠੋ, ਗੁਰਮੁਖ ਭੈਣਾਂ ਵਿੱਚ ਬੈਠੋ, ਫਿਰ ਖਾਲਸਾ ਜੀ ਸੋਝੀ ਆਵੇਗੀ। ਸਰੀਰ ਨੂੰ ਕੱਜ ਕੇ ਰੱਖੋ, ਸਿਰ ਨੂੰ ਕੱਜ ਕੇ ਰੱਖੋ। ਕਈ ਬੀਬੀਆਂ ਕਹਿ ਦਿੰਦੀਆਂ ਆਹੇ ਬੰਦੇ ਆਪਣੀ ਨਿਗਾਹ ਸਹੀ ਰੱਖਣ। ਖਾਲਸਾ ਜੀ ਕਲਯੁਗ ਦੇ ਵਿੱਚ ਐਸਾ ਪ੍ਰਭਾਵ ਹੈ ਵਿਕਾਰਾਂ ਦਾ, ਵੱਡੇ ਵੱਡੇ ਸਾਧੂ ਡਿੱਗ ਪਏ, ਬ੍ਰਹਮਾ ਵਰਗੇ ਡਿੱਗ ਪਏ, ਖਾਲਸਾ ਜੀ ਇੰਦਰ ਵਰਗੇ ਡਿੱਗ ਪਏ। ਬੰਦੇ ਦੇ ਪੱਲੇ ਕੀ ਹੈ ਜਿਹਨੂੰ ਤੁਸੀਂ ਕਹਿੰਦੀਆਂ ਹੋ ਕਿ ਬੰਦਾ ਆਪਣੀ ਅੱਖਾਂ ਦੀ ਜਿਹੜੀ ਨਿਗਾਹ ਉਹ ਸਹੀ ਰੱਖੇ, ਦਿਮਾਗ ਸਹੀ ਰੱਖੇ? ਬੰਦੇ ਦੇ ਤੇ ਪੱਲੇ ਹੀ ਕੱਖ ਨਹੀਂ। ਖਾਲਸਾ ਜੀ ਵਿਕਾਰ ਏਡਾ ਭੈੜਾ ਹੈ, ਇਹ ਕਿਸੇ ਬੰਦੇ ਨੂੰ ਸਿੱਟ ਸਕਦਾ, ਕਿਸੇ ਬੀਬੀ ਨੂੰ ਵੀ ਸਿੱਟ ਸਕਦਾ। ਸੋ ਇਸ ਕਰਕੇ ਜੇ ਆਪਾਂ ਗੁਰਮਤਿ ਅਨੁਸਾਰ ਚੱਲਾਂਗੇ, ਸਤਯੁਗੀ ਪਹਿਰਾਵਾ ਪਹਿਨਾਵਾਂਗੇ, ਉਹੀ ਮੱਤ ਧਾਰਨ ਕਰਾਂਗੇ ਪਾਤਸ਼ਾਹ ਦੀ ਬਾਣੀ ਵਾਲੀ, ਫਿਰ ਖਾਲਸਾ ਜੀ ਉੱਚੇ ਸੁੱਚੇ ਹੋਵਾਂਗੇ। ਸੋ ਇਹ ਮੇਰੀਆਂ ਬੇਨਤੀਆਂ ਸੀ। ਮੈਂ ਜਦੋਂ ਸੁਣਦਾ ਤੇ ਖਾਲਸਾ ਜੀ ਬੜਾ ਦੁੱਖ ਹੁੰਦਾ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ, ਕਿਵੇਂ ਮਹਾਰਾਜ ਦੀ ਕਿਰਪਾ ਨਾਲ ਵੀਰ ਦੇ ਸਾਰੇ ਕਾਰਜ ਚੱਲੇ, ਕਿਵੇਂ ਚੜ੍ਹਦੀ ਕਲਾ ਹੋਈ। ਖਾਲਸਾ ਜੀ ਵੀਰ ਦੱਸਦਾ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਸੁਪਨੇ ਵਿੱਚ ਦਰਸ਼ਨ ਦਿੱਤੇ, ਦਰਸ਼ਨ ਦੇ ਕੇ ਤੇ ਫਿਰ ਮੈਨੂੰ ਦੱਸਣਾ ਕੀਤਾ ਵੀ ਮੈਂ ਕੀ ਕਰਾਂ ਤੇ ਕਿਵੇਂ ਤੇਰੇ ਕਾਰਜ ਸਿੱਧ ਹੋਣਗੇ। ਸੋ ਮਹਾਰਾਜ ਦੀ ਕਿਰਪਾ ਵਰਤੀ। ਸੋ ਉਹ ਵੀਰ ਸੁਣਾਉਂਦਾ ਹੈ ਕਿ ਮੈਂ ਨਾ ਦਰਬਾਰ ਸਾਹਿਬ ਛੇ ਕੁ ਮਹੀਨੇ ਤੋਂ ਜਾਂਦਾ ਸਾਂ ਸੇਵਾ ਕਰਨ ਵਾਸਤੇ, ਸੇਵਾ ਕਰਨੀ ਬਰਤਨਾਂ ਦੀ ਤੇ ਵਾਪਸ ਆ ਜਾਣਾ ਦਰਸ਼ਨ ਕਰਕੇ। ਤੇ ਮੇਰਾ ਮਹਾਰਾਜ ਦੀ ਕਿਰਪਾ ਨਾਲ ਮਨ ਜਿਹੜਾ ਬਾਣੀ ਵਿੱਚ ਲੱਗਣ ਲੱਗ ਪਿਆ, ਹੌਲੀ ਹੌਲੀ ਕੇਸਾ ਧਾਰੀ ਹੋ ਗਿਆ, ਅੰਮ੍ਰਿਤਧਾਰੀ ਹੋ ਗਿਆ, ਬਾਣੀ ਪੜ੍ਹਨ ਲੱਗ ਪਿਆ। ਪਰ ਪਤਾ ਨਹੀਂ ਕਹਿੰਦਾ ਘਰ ਵਿੱਚ ਕੀ ਸਾਡੇ ਕਲ੍ਹਾ ਪੈਂਦੀ ਰਹਿਣੀ। ਜਦੋਂ ਘਰੇ ਜਾਣਾ ਘਰ ਵਾਲੀ ਨੇ ਲੜ ਪੈਣਾ, ਬੱਚਿਆਂ ਨੇ ਲੜ ਪੈਣਾ, ਮਾਂ ਨੇ ਲੜ ਪੈਣਾ, ਪਿਓ ਨੇ ਲੜ ਪੈਣਾ, ਸਾਰਾ ਦਿਨ ਕਿਚ ਕਿਚ ਘਰ ਵਿੱਚ ਹੁੰਦੀ ਰਹਿੰਦੀ ਸੀ। ਤੇ ਐਵੇਂ ਲੱਗਦਾ ਸੀ ਵੀ ਬਿਲਕੁਲ ਹੀ ਸਾਡੇ ਘਰ ਵਿੱਚ ਕਿਸੇ ਮਾੜੀ ਸ਼ੈ ਦਾ ਪਹਿਰਾ, ਜਦੋਂ ਘਰੇ ਪੈਰ ਪਾਉਣਾ ਲੜਾਈ ਹੋ ਪੈਣੀ। ਇੱਥੋਂ ਤੱਕ ਵੀ ਕਹਿੰਦਾ ਮਨ ਚੱਲ ਜਾਣਾ ਕਿ ਮਰ ਹੀ ਜਾਈਏ ਇਹੋ ਜਿਹੇ ਘਰ ਖੁਣੋਂ, ਇਹੋ ਜਿਹੇ ਟੱਬਰ ਖੁਣੋਂ ਤੇ ਨਾ ਹੁੰਦਾ ਚੰਗਾ, ਇਦਾਂ ਦੇ ਕਈ ਵਾਰ ਬੋਲ ਬੋਲਣੇ। ਕਹਿੰਦਾ ਉਹ ਕਲਾ ਕਰਕੇ ਖਾਲਸਾ ਜੀ ਇੱਕ ਬੇਨਤੀ, ਜਦੋਂ ਕਿਸੇ ਦੇ ਘਰ ਕਲਾ ਵੜ ਜਾਂਦੀ ਹੈ ਨਾ, ਉਹਦੇ ਸਾਰੇ ਕੰਮ ਖਵਾਰ ਖਰਾਬ ਹੋ ਜਾਂਦੇ, ਚਾਹੇ ਉਹ ਕੰਮ ਹੋਵੇ, ਕਿਰਤ ਹੋਵੇ, ਵਿਰਤ ਹੋਵੇ, ਬਿਰਤ ਹੋਵੇ। ਸੋ ਬਿਰਤੀ ਸੁਰਤੀ ਵੀ ਖਾਲਸਾ ਜੀ ਉਹਦੀ ਖਰਾਬ ਹੋ ਜਾਂਦੀ, ਕੰਮ ਕਾਜ ਵੀ ਖਰਾਬ ਹੋ ਜਾਂਦੇ ਜਿਹੜੇ ਮਨੁੱਖ ਦੇ ਘਰ ਕਲਾ ਕਲੇਸ਼ ਵੜ ਜਾਂਦੀ। ਸੋ ਬੀਬੀਆਂ ਨੂੰ ਵੀ ਬੇਨਤੀ ਹੈ ਭਾਈ ਆਪਣਾ ਆਪ ਕੰਟਰੋਲ ਰੱਖਿਆ ਕਰੋ, ਬੰਦਿਆਂ ਨੂੰ ਵੀ ਬੇਨਤੀ, ਕਿਉਂਕਿ ਕਲਾ ਜਿਹੜੀ ਹੈ ਵੱਡੀ ਬਿਮਾਰੀ ਹੈ। ਜਦੋਂ ਕਲਾ ਕਿਸੇ ਦੇ ਘਰ ਵੜਦੀ ਹੈ ਫਿਰ ਹੋਰ ਕਈ ਕੁਛ ਨਾਲ ਲੈ ਕੇ ਆਉਂਦੀ ਹੈ ਤੇ ਫਿਰ ਘਾਟਾ ਕਰਦੀ ਹੈ।
ਉਹ ਵੀਰ ਕਹਿੰਦਾ ਮੇਰਾ ਕੰਮ ਕਾਜ ਵੀ ਨਹੀਂ ਸੀ ਚੱਲਦਾ, ਬੜਾ ਮੈਨੂੰ ਤੰਗ ਪਰੇਸ਼ਾਨ ਹੋਣਾ। ਉਹ ਵੀਰ ਕਹਿੰਦਾ ਕਿ ਮੇਰਾ ਖਾਲਸਾ ਜੀ ਉਹਨਾਂ ਨੇ ਆ ਜਿਹੜੇ ਸਮਾਨ ਹੁੰਦਾ ਸੈਂਟਰੀ ਦਾ ਸ਼ਾਇਦ ਸਮਾਨ ਹੁੰਦਾ ਆ, ਪੈਪ ਵਗੈਰਾ ਰੱਖਣੇ, ਪਾਣੀ ਵਾਲੀਆਂ ਟੈਂਕੀਆਂ, ਪਲੰਬਰ ਵਾਲਾ ਸਾਰਾ ਕੰਮ ਸਮਾਨ ਉਹਨੇ ਰੱਖਿਆ ਹੋਇਆ ਵੀਰ ਨੇ ਦੁਕਾਨ ਤੇ। ਕਹਿੰਦਾ ਵੀ ਬਿਲਕੁਲ ਹੀ ਬੱਸ ਹੋ ਗਿਆ, ਕੋਈ ਗਾਹਕ ਨਾ ਦੋ ਦੋ ਤਿੰਨ ਤਿੰਨ ਦਿਨ ਆਉਣਾ, ਪਹਿਲਾਂ ਚੰਗਾ ਭਲਾ ਚੱਲਦਾ ਸੀ। ਕਹਿੰਦਾ ਮੇਰੇ ਮਨ ਵਿੱਚ ਕਈ ਵਾਰੀ ਆਉਣਾ, ਯਾਰ ਮੈਂ ਤਾਂ ਅੰਮ੍ਰਿਤ ਛਕ ਲਿਆ, ਮਹਾਰਾਜ ਤੇ ਕਹਿੰਦੇ ਸੌਖਾ ਹੋ ਜਾਂਦਾ ਬੰਦਾ, ਮੈਂ ਔਖਾ ਹੋ ਗਿਆ, ਇਹ ਕੀ ਕਾਰਨ ਬਣਿਆ? ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਨਾ ਉਹ ਅੱਡੇ ਤੇ ਜਿੱਥੇ ਉਹਦੀ ਦੁਕਾਨ ਸੀ, ਉੱਥੋਂ ਦੋ ਚਾਰ ਬੰਦਿਆਂ ਨੇ ਸਲਾਹ ਬਣਾਈ ਵੀ ਆਪਾਂ ਐਤਵਾਰ ਨੂੰ ਚੁਪਹਿਰਾ ਕੱਟਣ ਚੱਲਿਆ ਕਰੀਏ, ਵੀ ਛੁੱਟੀ ਤਾਂ ਕਰਦੇ ਹੀ ਆ, ਮਹੀਨੇ 'ਚ ਇੱਕ ਇੱਕ ਐਤਵਾਰ ਛੁੱਟੀ ਕਰ ਲਿਆ ਕਰੀਏ। ਕਰ ਕਰਾ ਕੇ ਖਾਲਸਾ ਜੀ ਕਹਿੰਦਾ ਮੈਂ ਵੀ ਮਨ ਬਣਾ ਲਿਆ, ਚਲੋ ਮੈਂ ਵੀ ਨਾਲ ਜਾਊਂ। ਕਹਿੰਦਾ ਪਹਿਲੀ ਵਾਰ ਮੈਂ ਨਾਲ ਗਿਆ। ਕਹਿੰਦਾ ਜਦੋਂ ਮੈਂ ਉੱਥੇ ਗਿਆ ਤੇ ਮੇਰੇ ਮਨ ਵਿੱਚ ਬੜੇ ਫੁਰਨੇ ਕਿ ਮਹਾਰਾਜ ਤੁਸੀਂ ਕਿਹਾ ਸੀ ਜੇ ਕੋਈ ਗੁਰੂ ਨਾਨਕ ਸਾਹਿਬ ਦੇ ਪੰਥ ਤੇ ਆ ਜਾਂਦਾ, ਰਾਹ ਤੇ ਆ ਜਾਂਦਾ, ਪੰਥ 'ਚ ਆ ਜਾਂਦਾ ਤੇ ਉਹਨੂੰ ਦੁੱਖ ਤੇ ਭੁੱਖ ਨਹੀਂ ਸਤਾਉਂਦਾ। ਮਹਾਰਾਜ ਮੈਨੂੰ ਦੁੱਖ ਵੀ ਚੰਬੜੇ ਹੋਏ, ਘਰੇ ਕਲੇਸ਼ ਰਹਿੰਦਾ, ਕਦੇ ਕੋਈ ਬਿਮਾਰ, ਕਦੇ ਕੋਈ ਬਿਮਾਰ, ਕਦੇ ਕੋਈ ਲੜਦਾ, ਕਦੇ ਕੁਛ ਕੋਈ ਲੜਦਾ, ਕੰਮ ਵੀ ਮਹਾਰਾਜ ਚੱਲਣ ਨਹੀਂ ਡਿਆ। ਸੱਚੇ ਪਾਤਸ਼ਾਹ ਕਿਰਪਾ ਕਰੋ, ਜੇ ਮੈਂ ਤੁਹਾਡੇ ਦਰ ਆਇਆ ਸ਼ਹੀਦੋ ਸਿੰਘੋ ਮੇਰੇ ਤੇ ਵੀ ਮਿਹਰ ਕਰੋ, ਮੈਂ ਤੁਹਾਨੂੰ ਤਾਂ ਮੰਨਾਂ ਜੇ ਮੇਰੇ ਵੀ ਕੰਮ ਚੱਲਣ। ਮਹਾਰਾਜ ਮੇਰੇ ਤੇ ਵੀ ਤੁਸੀਂ ਕਿਰਪਾ ਕਰੋ, ਦ੍ਰਿਸ਼ਟੀ ਕਰੋ, ਫੇਰ ਹੀ ਮੈਂ ਤੁਹਾਨੂੰ ਪੂਜਾਂ, ਫੇਰ ਹੀ ਤੁਹਾਡੇ ਦਰ ਤੇ ਆਵਾਂ। ਇਵੇਂ ਦੀਆਂ ਕਹਿੰਦਾ ਬੇਨਤੀ ਬੇਨਤੀਆਂ ਕੀਤੀਆਂ। ਕਹਿੰਦੇ ਕੀ ਹੋਇਆ ਉਸ ਦਿਨ ਜਦੋਂ ਪਹਿਲੇ ਦਿਨ ਚੁਪਹਿਰਾ ਕੱਟਿਆ, ਬੜਾ ਆਨੰਦ ਆਇਆ ਸੰਗਤ ਵਿੱਚ ਬਾਣੀ ਪੜ੍ਹ ਕੇ, ਨਾਮ ਜਪ ਕੇ, ਕਿਉਂਕਿ ਖਾਲਸਾ ਜੀ ਸੰਗਤ ਦਾ ਓਰਾ ਹੁੰਦਾ, ਉਹਦੇ ਵਿੱਚ ਪਤਾ ਨਹੀਂ ਕਿਹੜਾ ਕੋਈ ਸਾਧੂ ਬੈਠਾ, ਕਿਹੜਾ ਬ੍ਰਹਮ ਗਿਆਨੀ ਬੈਠਾ, ਕਿੱਥੇ ਮਹਾਰਾਜ ਜੀ ਆਪਣਾ ਰੂਪ ਬਣਾ ਕੇ ਬੈਠੇ, ਸੋ ਸੰਗਤ ਵਿੱਚ ਪਤਾ ਨਹੀਂ ਚੱਲਦਾ। ਸੋ ਵੀਰ ਦੱਸਦਾ ਕਿ ਮੈਂ ਨਾ ਜਦੋਂ ਘਰੇ ਆਇਆ, ਕਹਿੰਦਾ ਵੀ ਨਾ ਤਾਂ ਮੈਨੂੰ ਕਦੇ ਚੰਗਾ ਸੁਪਨਾ ਆਇਆ ਤੇ ਨਾ ਕਦੀ ਮਾੜਾ ਹੀ ਆਇਆ, ਕਦੇ ਮੈਨੂੰ ਸੁਪਨਾ ਨਹੀਂ ਆਇਆ। ਮੈਂ ਲੰਮੇ ਪੈਣਾ, ਨੀਂਦ ਆ ਜਾਣੀ, ਸੌਂ ਜਾਣਾ, ਕਦੇ ਕੋਈ ਸੁਪਨਾ ਨਹੀਂ, ਕਿਸੇ ਪ੍ਰਕਾਰ ਦਾ ਸੁਪਨਾ ਨਹੀਂ, ਕੋਈ ਛੋਟਾ ਮੋਟਾ ਝਲਕ ਵੀ ਨਹੀਂ ਪਈ। ਕਹਿੰਦਾ ਉਸ ਦਿਨ ਬੜਾ ਮੇਰਾ ਮਨ ਜਿਹੜਾ ਆਨੰਦ ਜੇ ਚ, ਜਿੰਨਾ ਘਰੇ ਵੀ ਕਹਿੰਦਾ ਸ਼ਾਂਤੀ, ਮੈਂ ਚੁਪਹਿਰਾ ਕੱਟ ਕੇ ਆਇਆ। ਕਹਿੰਦਾ ਮੈਂ ਸੋਚਿਆ ਵੀ ਬੜਾ ਮਹਾਰਾਜ ਦਾ ਅਸਰ ਆ ਵੀ ਬਾਣੀ ਦਾ, ਵੀ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਸ਼ੁਕਰ ਹੈ ਅੱਜ ਸਾਡੇ ਘਰੇ ਸਾਰੇ ਚੰਗੇ ਬੋਲਣ ਡਏ, ਸਾਰਿਆਂ ਦੇ ਮੂੰਹ ਸਹੀ ਆ, ਕੋਈ ਮਾੜਾ ਮੂੰਹ ਨਹੀਂ ਬਣਿਆ। ਤੇ ਏਦਾਂ ਉਹ ਵੀਰ ਕਹਿੰਦਾ ਕਿ ਮੈਂ ਨਾ ਰਾਤ ਜਦੋਂ ਸੁੱਤਾ ਤੇ ਮੇਰੀ ਆਦਤ ਹੈ ਮੈਂ ਤਿੰਨ ਸਾਢੇ ਤਿੰਨ ਵਜੇ ਉੱਠ ਪੈਣਾ, ਆਪਣਾ ਨਿਤਨੇਮ ਕਰਕੇ ਫਿਰ ਗੁਰੂ ਘਰ ਜਾਣਾ। ਤੇ ਕਹਿੰਦਾ ਉਸ ਦਿਨ ਕੀ ਹੋਇਆ, ਮੈਨੂੰ ਸੁਪਨਾ ਆਉਂਦਾ, ਸੁਪਨੇ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਦੀ ਜਿੱਦਾਂ ਫੋਟੋ ਆ ਇਦਾਂ ਦਾ ਸਰੂਪ ਨਜ਼ਰ ਆਉਂਦਾ, ਸੇਮ ਇਦਾਂ ਦਾ, ਘੋੜੇ ਤੇ ਚੜ੍ਹੇ ਹੋਏ ਸਰੂਪ ਨਜ਼ਰ ਆਉਂਦਾ। ਪਹਿਲਾਂ ਫੇਸ ਨਹੀਂ ਦਿਖਦਾ ਬੜਾ ਚਿਰ, ਬਾਅਦ ਚ ਮਹਾਰਾਜ ਦੀ ਕਿਰਪਾ ਵਰਤਦੀ ਹੈ, ਸਤਿਗੁਰ ਦੀ ਦਇਆ ਹੁੰਦੀ, ਉਹਨਾਂ ਹੌਲੀ ਹੌਲੀ ਮੈਨੂੰ ਆਪਣਾ ਫੇਸ ਵੀ ਵਿਖਾਇਆ। ਕਹਿੰਦਾ ਦਰਸ਼ਨ ਹੋਏ ਤੇ ਮਹਾਰਾਜ ਦੀ ਕਿਰਪਾ ਨਾਲ ਨਾ ਉਹ ਮੈਨੂੰ ਪੁੱਛਦੇ ਆ, ਗੁਰਮੁਖਾ ਕੀ ਕਹਿਣਾ ਕਿ ਅਸੀਂ ਅੰਮ੍ਰਿਤਧਾਰੀ ਹੋ ਕੇ ਤੇ ਭੁੱਖੇ ਨੰਗੇ ਰਹਿ ਗਏ ਆ, ਮਹਾਰਾਜ ਦੇ ਘਰ ਕੀ ਨਹੀਂ ਆ, ਪਰ ਤੈਨੂੰ ਲੈਣਾ ਨਹੀਂ ਆਉਂਦਾ, ਪਰ ਤੈਨੂੰ ਲੈਣਾ ਨਹੀਂ ਆਉਂਦਾ, ਤੂੰ ਕਮਾਈ ਕੋਈ ਕਰਦਾ ਨਹੀਂ ਤੇ ਤੈਨੂੰ ਕਿਵੇਂ ਅਸੀਂ ਸੁੱਖ ਦਈਏ। ਕਹਿੰਦੇ ਮਹਾਰਾਜ ਦੇ ਦਰਸ਼ਨ ਹੋਏ ਤੇ ਉਹਨਾਂ ਨੇ ਨਾ ਮੈਨੂੰ ਇੱਕ ਸ਼ਬਦ ਦਿੱਤਾ ਖਾਲਸਾ ਜੀ, ਮੈਂ ਜਦੋਂ ਸੁਣੀ ਨਾ ਦਾਸ ਨੇ ਉਹਦੇ ਕੋਲੋਂ, ਹੈਰਾਨੀ ਹੋਈ ਕਿ ਪੁਰਾਣੇ ਮਹਾਂਪੁਰਸ਼ ਸਾਧੂ ਸਾਰੇ ਇਹ ਸ਼ਬਦ ਕਿਹਾ ਕਰਦੇ ਸੀ, ਭਾਈ ਇਹ ਸ਼ਬਦ ਦਾ ਜਾਪ ਕਰਿਆ ਕਰੋ, ਮਨ ਵੀ ਆਨੰਦ 'ਚ ਰਹੂਗਾ, ਕੰਮਕਾਜ ਵੀ ਚੜ੍ਹਦੀ ਕਲਾ 'ਚ ਹੋਊਗਾ। ਤੇ ਖਾਲਸਾ ਜੀ ਉਹਨਾਂ ਨੇ ਕੀ ਬਾਬਾ ਦੀਪ ਸਿੰਘ ਸਾਹਿਬ ਕਹਿੰਦੇ, ਉਹਨਾਂ ਨੇ ਸ਼ਬਦ ਬੋਲਿਆ ਪੂਰੇ ਦਾ ਪੂਰਾ ਸ਼ਬਦ, ਗੌਂਡ ਮਹੱਲਾ ਪੰਜਵਾਂ, ਨਾਮ ਨਿਰੰਜਣ ਨੀਰ ਨਾਰਾਇਣ, ਰਸਨਾ ਸਿਮਰਤ ਪਾਪ ਬਿਲਾਇਨ ਰਹਾਉ। ਅੱਗੇ ਮਹਾਰਾਜ ਜੀਆਂ ਦੇ ਬਚਨ ਆਉਂਦੇ, ਨਾਰਾਇਣ ਸਭ ਮਾਹੇ ਨਿਵਾਸ, ਨਾਰਾਇਣ ਘਟ ਘਟ ਪ੍ਰਗਾਸ, ਨਾਰਾਇਣ ਕਹਤੇ ਨਰਕ ਨ ਜਾਹੇ, ਨਾਰਾਇਣ ਸੇਵ ਸਗਲ ਫਲ ਪਾਹੇ, ਨਾਰਾਇਣ ਮਨ ਮਾਹੇ ਆਧਾਰ, ਨਾਰਾਇਣ ਬੋਹਿਤ ਸੰਸਾਰ, ਨਾਰਾਇਣ ਕਹਿਤ ਜਮ ਭਾਗ ਪਲਾਇਣ, ਨਾਰਾਇਣ ਦੰਤ ਭਾਨੇ ਡਾਇਣ, ਨਾਰਾਇਣ ਸਦ ਸਦ ਬਖਸ਼ਿੰਦ, ਨਾਰਾਇਣ ਕੀਨੇ ਸੂਖ ਆਨੰਦ, ਨਾਰਾਇਣ ਪ੍ਰਗਟ ਕੀਨੋ ਪ੍ਰਤਾਪ, ਨਾਰਾਇਣ ਸੰਤ ਕੋ ਮਾਈ ਬਾਪ, ਨਾਰਾਇਣ ਸਾਧ ਸੰਗ ਨਾਰਾਇਣ, ਬਾਰੰਬਾਰ ਨਾਰਾਇਣ ਗਾਇਣ, ਬਸਤ ਅਗੋਚਰ ਗੁਰ ਮਿਲ ਲਹੀ, ਨਾਰਾਇਣ ਓਟ ਨਾਨਕ ਦਾਸ ਗਹੀ। ਕਹਿੰਦੇ ਇਹ ਸ਼ਬਦ ਉਹਨਾਂ ਨੇ ਮੈਨੂੰ ਬੋਲ ਕੇ ਸੁਣਾਇਆ। ਕਹਿੰਦੇ ਇਹ ਸ਼ਬਦ ਦਾ ਅਭਿਆਸ ਕਰੀ ਜਾ, ਤੁਰਦਾ ਫਿਰਦਾ ਕੰਮ ਕਾਜ ਤੇ ਮਹਾਰਾਜ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਤੇਰੇ ਘਰੋਂ ਦਲਿੱਦਰ ਕੱਢਣਗੇ। ਕਹਿੰਦੇ ਇੰਨੇ ਕੁ ਦਰਸ਼ਨ ਹੋਏ ਤੇ ਮਹਾਰਾਜ ਜੀਆਂ ਦਾ ਜਿਹੜਾ ਸਰੂਪ ਸੀ ਉਹ ਲੋਪ ਹੋ ਗਿਆ। ਕਹਿੰਦਾ ਉਸੇ ਵੇਲੇ ਮੇਰੀ ਕੁਝ ਸੈਕਿੰਡਾਂ 'ਚ ਅੱਖ ਖੁੱਲੀ, ਮੈਨੂੰ ਸ਼ਬਦ ਯਾਦ ਨਾ ਆਵੇ। ਕਈ ਵਾਰੀ ਹੋ ਜਾਂਦਾ ਹੈ ਖਾਲਸਾ ਜੀ ਕਿ ਸੁਪਨਾ ਆਇਆ ਹੋਵੇ, ਬੰਦਾ ਇੱਕਦਮ ਉੱਠ ਪਏ ਤੇ ਭੁੱਲ ਜਾਂਦਾ, ਫਿਰ ਕੁਝ ਸਮੇਂ ਬਾਅਦ ਚੇਤਾ ਆਉਂਦਾ। ਕਹਿੰਦੇ ਫਿਰ ਨਾ ਪੂਰਾ ਦਿਨ ਮੈਂ ਸੋਚਿਆ ਕਿਹੜਾ ਸ਼ਬਦ ਸੀ, ਕਿਹੜਾ ਸ਼ਬਦ ਸੀ। ਫਿਰ ਮਹਾਰਾਜ ਦੀ ਕਿਰਪਾ ਵਰਤੀ, ਮੈਨੂੰ ਚੇਤੇ ਆਇਆ। ਜਦੋਂ ਚੇਤੇ ਆਇਆ ਮੈਂ ਉਹ ਕੱਢ ਕੇ ਫੋਨ ਤੋਂ ਤੇ ਲਿਖ ਕੇ ਤੇ ਫਿਰ ਉਹ ਸ਼ਬਦ ਨੂੰ ਕੰਠ ਕੀਤਾ, ਫਿਰ ਲਗਾਤਾਰ ਜਪਣਾ ਸ਼ੁਰੂ ਕੀਤਾ। ਕਹਿੰਦੇ ਪੰਦਰਾਂ ਦਿਨ ਲਗਾਤਾਰ ਮੈਂ ਜਪਦਾ ਰਿਹਾ, ਜਪਦਾ ਰਿਹਾ, ਦਿਨ ਵਿੱਚ ਜਪੀ ਜਾਣਾ, ਤੁਰੀ ਜਾਣਾ, ਜਪੀ ਜਾਣਾ। ਮਾਤਾ ਨੂੰ ਵੀ ਕਹਿਤਾ, ਬਾਪੂ ਨੂੰ ਵੀ ਕਹਿਤਾ, ਘਰ ਵਾਲੀ ਨੂੰ ਵੀ ਕਿਹਾ ਵੀ ਇਹ ਸ਼ਬਦ ਦਾ ਜਾਪ ਕਰੋ। ਕਹਿੰਦੇ ਐਸੀ ਮਹਾਰਾਜ ਦੀ ਕਿਰਪਾ ਵਰਤੀ, ਘਰ ਚੋਂ ਕਲਾ ਨਿਕਲ ਗਈ, ਬੱਚੇ ਤੰਦਰੁਸਤ ਹੋ ਗਏ, ਜਿਹੜੀ ਮਾਂ ਤੇ ਘਰ ਵਾਲੀ ਬਿਮਾਰ ਰਹਿੰਦੀ ਸੀ ਉਹ ਵੀ ਠੀਕ ਹੋ ਗਈਆਂ, ਮੈਂ ਵੀ ਠੀਕ ਹੋ ਗਿਆ। ਜਿਹੜਾ ਕੋਈ ਰੋਗ ਮਾੜਾ ਮੋਟਾ ਸੀ, ਜਿਹੜਾ ਕੰਮਕਾਜ ਸੀ, ਮਹਾਰਾਜ ਦੀ ਕਿਰਪਾ ਨਾਲ ਉਹ ਵੀ ਚੱਲ ਗਿਆ ਤੇ ਦੁਕਾਨ ਅੱਗੇ ਨਾਲੋਂ ਵੀ ਭਰ ਗਈ। ਸੋ ਖਾਲਸਾ ਜੀ ਏਡੀ ਕਿਰਪਾ ਕਹਿੰਦਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਨੇ ਸ਼ਬਦ ਦੱਸਿਆ। ਤੇ ਖਾਲਸਾ ਜੀ ਇਹ ਸ਼ਬਦ ਨਾ ਆਮ ਕਰਕੇ ਸਾਰੇ ਸਾਧੂ ਕਿਹਾ ਕਰਦੇ ਸੀ ਪੁਰਾਣੇ, ਜੇ ਕਿਸੇ ਨੇ ਚਲੇ ਜਾਣਾ ਨਾ ਕਿਸੇ ਸਾਧੂ ਕੋਲੇ, ਬ੍ਰਹਮ ਗਿਆਨੀ ਕੋਲੇ, ਉਹਨਾਂ ਨੇ ਕਹਿਣਾ ਭਾਈ ਆਹ ਸ਼ਬਦ ਜਪਿਆ ਕਰੋ, ਨਾਮ ਨਿਰੰਜਣ ਨੀਰ ਨਾਰਾਇਣ ਵਾਲਾ। ਤੇ ਕਈ ਖਾਲਸਾ ਜੀ ਇਹੋ ਜਿਹੇ ਪੰਡਤ, ਮੈਂ ਇਹੋ ਜਿਹੇ ਬਾਹਮਣਾਂ ਦੀਆਂ ਦੁਕਾਨਾਂ ਵੇਖੀਆਂ ਜਿਨ੍ਹਾਂ ਦੇ ਉੱਤੇ ਇਹ ਸ਼ਬਦ ਲਿਖਿਆ ਹੋਇਆ ਤੇ ਉਹ ਪੜ੍ਹਦੇ ਨੇ ਸਵੇਰੇ ਆ ਕੇ। ਇਹ ਸ਼ਬਦ ਦੀ ਐਸੀ ਬਰਕਤ ਹੈ। ਤੇ ਉਹ ਮਹਾਰਾਜ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਨੇ ਸੁਪਨੇ ਵਿੱਚ ਆ ਕੇ ਗੁਰਮੁਖ ਨੂੰ ਦੱਸਿਆ। ਤੇ ਖਾਲਸਾ ਜੀ ਉਹ ਕਹਿੰਦਾ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਹੀ ਕਲਾ ਵਰਤ ਗਈ, ਸਤਿਗੁਰੂ ਦੀ ਏਡੀ ਮਿਹਰ ਹੋਈ। ਤੇ ਫਿਰ ਚੁਪਹਿਰਾ ਸਾਹਿਬ ਅਸੀਂ ਪੱਕਾ ਕਰ ਲਿਆ, ਮਹੀਨੇ ਦੇ ਵਿੱਚ ਇੱਕ ਐਤਵਾਰ ਚੁਪਹਿਰਾ ਕੱਟਣ ਜਾਣਾ ਹੀ ਜਾਣਾ ਸੀ ਸਾਰਾ, ਉਹ ਉੱਥੋਂ ਇਕੱਠੇ ਹੋ ਕੇ ਮੁੰਡੇ ਜਾਂਦੇ ਆ। ਤੇ ਬੜੀ ਮਹਾਰਾਜ ਦੀ ਕਿਰਪਾ ਖਾਲਸਾ ਜੀ ਵਰਤੀ, ਸਤਿਗੁਰੂ ਬਖਸ਼ਦੇ ਨੇ, ਬਹੁਤ ਕੁਝ ਬਖਸ਼ਦੇ ਨੇ, ਪਰ ਸ਼ਰਧਾ ਵਾਲਿਆਂ ਨੂੰ, ਪ੍ਰੇਮ ਵਾਲਿਆਂ ਨੂੰ, ਜਿਨ੍ਹਾਂ ਦੇ ਅੰਦਰ ਭਾਵਨਾ ਹੁੰਦੀ ਹੈ, ਜਿਹੜੇ ਮਰ ਜਾਂਦੇ ਨੇ ਆਪਣਾ ਧਰਮ ਨਹੀਂ ਛੱਡਦੇ, ਜਿਹੜੇ ਮਰ ਜਾਂਦੇ ਨੇ ਸਤਿਗੁਰ ਤੇ ਭਰੋਸਾ ਨਹੀਂ ਛੱਡਦੇ, ਉਹਨਾਂ ਨੂੰ ਬਹੁਤ ਕੁਝ ਮਿਲਦਾ। ਮਹਾਰਾਜ ਕਿਰਪਾ ਕਰਨ, ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।